ਅਮਰੀਕ ਸਿੰਘ ਹੋਣਾ ਦੇ ਉੱਥੇ ਘਰ ਚੋਂ ਤੁਸੀਂ ਇੱਥੇ ਸੌਂਦੇ ਹੋ ਜਾਂ ਉੱਧਰ ਆਪਣੇ ਚਾਚਾ ਜੀ ਵੱਲ ਸੌਂਦੇ ਹੈਗੇ ਹੋ? ਕਿਵੇਂ ਉਹ ਦੱਸ ਰਹੇ ਸੀਗੇ ਕਿ ਬੇਟੀ ਇੱਥੇ ਘਰ 'ਚ ਨਹੀਂ ਸੌਂਦੀ, ਘਰ 'ਚ ਦਰਾਰਾਂ ਆਈਆਂ ਹੋਈਆਂ ਸੀ।
ਹਾਂਜੀ, ਉਹ ਸਾਡੇ ਘਰੇ ਦਰਾਰਾਂ ਆਈਆਂ ਸੀ ਤਾਂ ਬੀਬੀ ਘਰੇ ਸੌਂਦੀ ਸੀ ਕਿ ਕੋਠੇ ਨਾ ਡਿੱਗ ਪੈਣ।
ਤੇ ਕਿਵੇਂ ਜਦੋਂ ਪਾਣੀ ਆਇਆ ਉਦੋਂ ਕਿੱਥੇ ਰਹੇ ਤੁਸੀਂ?
ਕੋਠਿਆਂ ਉੱਤੇ।
ਤੇ ਤੁਸੀਂ ਦੱਸਿਆ ਕਿ ਉਦੋਂ ਤੁਹਾਨੂੰ ਡਰ ਲੱਗਦਾ ਸੀਗਾ, ਹੁਣ ਤਾਂ ਨਹੀਂ ਡਰ ਲੱਗਦਾ?
ਹੁਣ ਨਹੀਂ ਲੱਗਦਾ।
ਜਦੋਂ ਉਰੇ ਪਾਣੀ ਆਇਆ ਕਿਸ ਤਰੀਕੇ ਦੀਆਂ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੈਗਾ? ਅਸੀਂ ਦੇਖ ਰਹੇ ਹਜੇ ਵੀ ਪੂਰੇ ਘਰ 'ਚ ਸਲਾਬ ਹੈ।
ਹਾਂ, ਬਹੁਤ ਮੁਸ਼ਕਲ ਹੀ ਅਸੀਂ ਬਚੇ ਆ ਇੱਥੋਂ ਤੇ ਉੱਪਰ ਛੱਤ ਤੇ ਚਲੇ ਗਏ ਆ।
ਕੀ ਕੀ ਦਿੱਕਤ ਕੀ ਆ ਗਈ?
ਦਿੱਕਤ ਜੀ ਇਸ ਤਰ੍ਹਾਂ ਮੈਂ ਟਰੈਕਟਰ ਲਾਈ ਰੱਖਿਆ ਸੇਵਾ ਤੇ, ਰੋਟੀ ਅੱਗਾ ਪਿੱਛੇ ਟਾਈਮ ਹੋ ਜਾਂਦੇ, ਰੋਟੀ ਖਾਣੇ ਖਾਣ ਨਾਲ ਨਾ ਕੋਈ ਪਤਾ ਨਹੀਂ ਅੰਦਰ ਅੰਤੀਆਂ ਦੇ ਵਿੱਚ ਕੋਈ ਫਰਕ ਪੈ ਗਿਆ, ਨਾੜਾਂ ਬਲੌਕ ਹੋ ਗਈਆਂ। ਬਲੌਕ ਹੋਣ ਕਾਰਨ ਕੋਈ ਟੈਨਸ਼ਨ ਪੈ ਗਈ, ਫਾੜ ਡੁੱਬ ਗਈ, ਕਰਜ਼ਾ ਚੜ੍ਹ ਗਿਆ ਸਿਰ ਤੇ। ਤੇ ਇਹ ਟੈਨਸ਼ਨ ਨਾਲ ਥੋੜ੍ਹਾ ਜ਼ਿਆਦਾ ਨੁਕਸਾਨ ਹੋ ਗਿਆ ਪੇਟ ਦਾ। ਮੈਂ ਬਠਿੰਡੇ ਰਿਹਾ 12-13 ਦਿਨ ਦਾਖਲ।
ਸਾਡਾ ਤਾਂ ਜ਼ਿਮੀਂਦਾਰਾਂ ਦੇ ਪੱਲੇ ਕੁਛ ਵੀ ਨਹੀਂ ਹੈਗਾ। ਕਿਹੜਾ ਕੋਈ ਨੌਕਰੀਆਂ ਲੱਗੇ ਹੋਏ ਨੇ, ਜੇ ਕੁਛ ਨੌਕਰੀ ਮਿਲਦੀ ਉਹ ਤਾਂ ਗੱਲ ਨਹੀਂ ਹੈਗੀ।
ਤੁਹਾਡੇ ਘਰ ਵਾਲਾ ਬਿਮਾਰ ਹੋ ਗਏ ਸੀ?
ਹਾਂ, ਘਰ ਵਾਲਾ ਚਾ ਉਹਨਾਂ ਇੱਥੇ।
ਕਿੰਨਾ ਕਰਜ਼ਾ ਲਿਆ ਤੁਸੀਂ? ਤੁਸੀਂ ਦੱਸਿਆ ਕਿ ਸੋਨਾ ਗਿਰਵੀ।
8-9 ਲੱਖ ਰੁਪਈਆ ਸਾਰਾ ਸਿਰ ਤੇ ਕਰਜ਼ਾ, ਕਿ ਫਸਲ ਮਾਰੀ ਗਈ, ਫਸਲ ਦੇ ਨਾਲ ਸਾਡਾ ਕੋਈ ਸਰਕਲ ਚੱਲੀ ਜਾਂਦਾ ਹੈ। ਕੋਈ ਟੈਨਸ਼ਨਾਂ ਇਹ ਪੈ ਗਈਆਂ ਵੀ ਫਸਲ ਮਾਰੀ ਗਈ ਤੇ ਕੀ ਕਰਾਂਗੇ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਲਗਾਤਾਰ The unmute ਦੀ ਟੀਮ ਹੜ੍ਹਾਂ ਤੋਂ ਬਾਅਦ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਭਰਪਾਈ ਹੋਈ ਜਾਂ ਫਿਰ ਉਹ ਲੋਕ ਹਲੇ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਨਿਕਲ ਰਹੇ ਨੇ, ਗਰਾਊਂਡ ਜ਼ੀਰੋ ਤੇ ਅਸੀਂ ਮੌਜੂਦ ਹਾਂ। ਤਾਂ ਇੱਕ ਘਰ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ੇ ਇਹ ਗਲ ਚੁੱਕੇ ਸਨ, ਤਾਂ ਪੂਰੇ ਘਰ ਦੇ ਅੰਦਰ ਸਲਾਬ ਜਿਹੜੀ ਹੈ ਉਹ ਹਲੇ ਤੱਕ ਮੌਜੂਦ ਹੈ। ਯਾਨੀ ਕਿ ਹੜ੍ਹਾਂ ਨੂੰ ਕਾਫੀ ਮਹੀਨੇ ਬੀਤ ਗਏ, ਲੇਕਿਨ ਹਲੇ ਤੱਕ ਇਹਨਾਂ ਘਰਾਂ ਦਾ ਨੁਕਸਾਨ ਜਾਂ ਇਹ ਘਰ ਉਸ ਤਰੀਕੇ ਦੇ ਨਾਲ ਦਰੁਸਤ ਨਹੀਂ ਹੋਏ। ਤਾਂ ਇਹਨਾਂ ਘਰਾਂ ਦੇ ਵਿੱਚ ਪਾਣੀ ਜਦੋਂ ਵੜਿਆ ਤਾਂ ਉਹਨਾਂ ਦੇ ਨਿਸ਼ਾਨ ਹੁਣ ਤੱਕ ਇਸ ਘਰ ਦੀਆਂ ਦੀਵਾਰਾਂ ਦੇ ਉੱਤੇ ਦੇਖੇ ਜਾ ਸਕਦੇ ਨੇ ਕਿ ਕਿਸ ਤਰੀਕੇ ਦੇ ਨਾਲ ਘਰਾਂ ਦੇ ਅੰਦਰ ਸਲਾਬ ਹਲੇ ਵੀ ਮੌਜੂਦ ਹੈ। ਟੇਂਡੀਵਾਲਾ ਪਿੰਡ ਦੇ ਵਿੱਚ ਲਗਾਤਾਰ ਅਸੀਂ ਮੌਜੂਦ ਹਾਂ ਤੇ ਕਵਰੇਜ ਕਰ ਰਹੇ ਹਾਂ। ਤਾਂ ਇਸ ਘਰ ਦੇ ਵਿੱਚ ਕੁਝ ਬੱਚੇ ਮੌਜੂਦ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਸੁਨੈਣਾ।
ਸੁਣਿਆ ਨਾ, ਤੁਸੀਂ ਅਮਰੀਕ ਸਿੰਘ ਹੋਣਾ ਦੇ ਉੱਥੇ ਘਰ ਚੋਂ ਤੁਸੀਂ ਇੱਥੇ ਸੌਂਦੇ ਹੋ ਜਾਂ ਉੱਧਰ ਆਪਣੇ ਚਾਚਾ ਜੀ ਵੱਲ ਸੌਂਦੇ ਹੈਗੇ ਹੋ? ਕਿਵੇਂ ਉਹ ਦੱਸ ਰਹੇ ਸੀਗੇ ਕਿ ਬੇਟੀ ਇੱਥੇ ਘਰ 'ਚ ਨਹੀਂ ਸੌਂਦੀ, ਘਰ 'ਚ ਦਰਾਰਾਂ ਆਈਆਂ ਹੋਈਆਂ ਸੀ।
ਹਾਂਜੀ, ਉਹ ਸਾਡੇ ਘਰੇ ਦਰਾਰਾਂ ਆਈਆਂ ਸੀ ਤਾਂ ਬੀਬੀ ਘਰੇ ਸੌਂਦੀ ਸੀ ਕਿ ਕੋਠੇ ਨਾ ਡਿੱਗ ਪੈਣ।
ਬੇਟਾ, ਤੁਹਾਡਾ ਕੀ ਨਾਮ ਹੈ?
ਗੁਰਸਿਰਤ ਕੌਰ।
ਗੁਰਸਿੱਤ ਕੌਰ, ਤੁਹਾਡੇ ਘਰ ਦੇ ਵਿੱਚ ਪਾਣੀ ਆ ਗਿਆ ਸੀਗਾ, ਫਿਰ ਕਿਵੇਂ, ਹੁਣ ਠੀਕ ਹੈ ਸਭ ਕੁਝ?
ਹਾਂਜੀ ਸਰ।
ਤੇ ਕਿਵੇਂ ਜਦੋਂ ਪਾਣੀ ਆਇਆ ਉਦੋਂ ਕਿੱਥੇ ਰਹੇ ਤੁਸੀਂ?
ਕੋਠਿਆਂ ਉੱਤੇ।
ਤੇ ਅੱਛਾ, ਸਕੂਲ ਦੀ ਪੜ੍ਹਾਈ ਫਿਰ ਕਿੰਨਾ ਸਮਾਂ, ਹੁਣ ਜਾਂਦੇ ਹੋ ਸਕੂਲ? ਉਦੋਂ ਪ੍ਰਭਾਵਿਤ ਹੋਏ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦੂਸਰੀ ਚ।
ਦੂਸਰੀ 'ਚ। ਤੇ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦੂਸਰੀ ਚ।
ਤੁਸੀਂ ਵੀ ਦੂਸਰੀ 'ਚ।
ਹਾਂਜੀ।
ਤੇ ਤੁਸੀਂ ਦੱਸਿਆ ਕਿ ਉਦੋਂ ਤੁਹਾਨੂੰ ਡਰ ਲੱਗਦਾ ਸੀਗਾ, ਹੁਣ ਤਾਂ ਨਹੀਂ ਡਰ ਲੱਗਦਾ?
ਹੁਣ ਨਹੀਂ ਲੱਗਦਾ।
ਜੀ। ਮਾਤਾ ਜੀ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਮੇਰਾ ਨਮਿੰਦਰੋ।
ਜੀ, ਜਦੋਂ ਉਰੇ ਪਾਣੀ ਆਇਆ ਕਿਸ ਤਰੀਕੇ ਦੀਆਂ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੈਗਾ? ਅਸੀਂ ਦੇਖ ਰਹੇ ਹਜੇ ਵੀ ਪੂਰੇ ਘਰ 'ਚ ਸਲਾਬ ਹੈ।
ਹਾਂ, ਬਹੁਤ ਮੁਸ਼ਕਲ ਹੀ ਅਸੀਂ ਬਚੇ ਆ ਇੱਥੋਂ ਤੇ ਉੱਪਰ ਛੱਤ ਤੇ ਚਲੇ ਗਏ ਆ ਵਡੇਰੇ, ਤੇ ਦੂਜੇ ਬੱਚੇ ਪਰਿਵਾਰ ਆਪੋ ਤੇ ਨਿਖੜ ਗਏ ਨੇ, ਕੋਈ ਬਾਹਰੇ ਕੱਪੜ ਗਏ, ਕੋਈ ਰਿਸ਼ਤੇਦਾਰਾਂ ਤੱਕ ਚਲਾ ਗਿਆ, ਕੋਈ ਕਿਤੇ ਕੋਈ ਕਿਤੇ, ਤਾਂ ਅਸੀਂ ਉੱਤੇ ਹੀ ਰਹੇ ਉੱਪਰ ਛੱਤ ਤੇ। ਹਾਂ।
ਤੇ ਕੋਈ ਹੜ੍ਹਾਂ ਦੇ ਵਿੱਚ ਕੋਈ ਘਰ ਦੇ ਵਿੱਚ ਕੋਈ ਬਿਮਾਰ ਵਗੈਰਾ ਜਾਂ ਹਜੇ ਵੀ ਸਲਾਬ ਹੈਗੀ ਹੈ, ਕੋਈ ਅਜਿਹੀ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ?
ਲਿਖਤ ਆਈ ਪਈ ਹੈ ਵੀ ਸਾਡਾ ਬਜ਼ੁਰਗ ਟੈਨਸ਼ਨ ਲੈ ਤੇ ਬਿਮਾਰ ਹੋ ਗਿਆ ਹੈ, ਤੇ ਉਹਨੂੰ ਬਠਿੰਡੇ ਦਾਖਲ ਰੱਖਾ ਹੈ। ਵਾਹ ਵਾਹ, ਫਸਲ ਖਰਾਬ ਹੋ ਗਈ, ਹਾਰੀ ਡੁੱਬ ਗਈ, ਹਰ ਵਾਰੀ ਡੁੱਬ ਜਾਂਦੀ ਏ। ਤੇ ਫਿਰ ਸਾਡਾ ਤਾਂ ਜ਼ਿਮੀਂਦਾਰਾਂ ਦਾ ਪੱਲੇ ਕੁਛ ਵੀ ਨਹੀਂ ਹੈਗਾ। ਕਿਹੜਾ ਕੋਈ ਨੌਕਰੀਆਂ ਲੱਗੇ ਹੋਏ ਨੇ, ਜੇ ਕੁਛ ਨੌਕਰੀ ਮਿਲਦੀ ਉਹ ਤਾਂ ਗੱਲ ਨਹੀਂ ਹੈਗੀ।
ਤੁਹਾਡੇ ਘਰ ਵਾਲਾ ਬਿਮਾਰ ਹੋ ਗਏ ਸੀ?
ਹਾਂ, ਘਰ ਵਾਲਾ ਇੱਥੇ ਆਉਣਗਾ ਇੱਥੇ ਆ ਤੇ ਬਿਮਾਰ ਬਹੁਤ, ਅਸੀਂ ਤਾਂ ਮਹੇ ਬੜੀ ਮੁਸ਼ਕਲ ਨਾਲ ਬਚਾਇਆ ਇਹਨੂੰ।
ਕੀ ਨਾਮ ਹੈ ਜੀ ਤੁਹਾਡਾ?
ਪਿਆਰਾ ਸਿੰਘ ਜੀ।
ਇੱਧਰ ਆ। ਜੀ, ਕੀ ਕੀ ਦਿੱਕਤ ਕੀ ਆ ਗਈ ਸੀ?
ਦਿੱਕਤ ਜੀ ਇਸ ਤਰ੍ਹਾਂ ਮੈਂ ਟਰੈਕਟਰ ਲਾਈ ਰੱਖਿਆ ਸੇਵਾ ਤੇ, ਰੋਟੀ ਅੱਗਾ ਪਿੱਛੇ ਟਾਈਮ ਹੋ ਜਾਂਦੇ, ਰੋਟੀ ਖਾਣੇ ਖਾਣ ਨਾਲ ਨਾ ਕੋਈ ਪਤਾ ਨਹੀਂ ਅੰਦਰ ਅੰਤੀਆਂ ਦੇ ਵਿੱਚ ਕੋਈ ਫਰਕ ਪੈ ਗਿਆ, ਨਾੜਾਂ ਕੋ ਬਲੌਕ ਹੋ ਗਈਆਂ। ਬਲੌਕ ਹੋਣ ਕਾਰਨ ਕੋਈ ਟੈਨਸ਼ਨ ਪੈ ਗਈ, ਫਾੜ ਡੁੱਬ ਗਈ, ਕਰਜ਼ਾ ਚੜ੍ਹ ਗਿਆ ਸਿਰ ਤੇ। ਤੇ ਇਹ ਟੈਨਸ਼ਨ ਨਾਲ ਥੋੜ੍ਹਾ ਜ਼ਿਆਦਾ ਨੁਕਸਾਨ ਹੋ ਗਿਆ ਪੇਟ ਦਾ। ਮੈਂ ਬਠਿੰਡੇ ਰਿਹਾ 12-13 ਦਿਨ ਦਾਖਲ, 4-5 ਦਿਨ ਇੱਥੇ ਹਸਪੀਟਲ ਰਿਹਾ।
ਬਠਿੰਡੇ ਸਰਕਾਰੀ?
ਹਾਂਜੀ, ਸਰਕਾਰੀ ਰਿਹਾ।
ਬਠਿੰਡਾ।
ਹਾਂਜੀ ਸਰ। ਤੇ ਫਿਰ ਪੈਸਾ ਹੈਗਾ ਨਹੀਂ ਕਿ ਫਿਰ ਰਿਸ਼ਤੇਦਾਰਾਂ ਦਾ ਸੋਨਾ ਸਾਨਾ ਫੜ ਕੇ ਬੈਂਕ 'ਚ ਗਹਿਣੇ ਪਾ ਕੇ ਤੇ ਪੈਸੇ ਪੂਸੇ ਲਾ ਕੇ ਉਹਨੂੰ ਬਚਾ ਕੇ ਲਿਆਂਦੇ। ਹੁਣ ਹੀ ਮਾੜਾ ਸਰੀਰ ਚੱਲਣ ਲੱਗਾ, ਪਹਿਲਾਂ ਤੁਰਿਆ ਨਹੀਂ ਜਾਂਦਾ ਸੀ ਜੀ ਮੇਰੇ, ਬਹੁਤ ਟੈਨਸ਼ਨ ਬੜੀ ਪੈ ਗਈ, ਫਸਲ ਵੀ ਗਈ।
ਕਿੰਨਾ ਕਿੰਨਾ ਕਰਜ਼ਾ ਲਿਆ ਤੁਸੀਂ? ਤੁਸੀਂ ਦੱਸਿਆ ਕਿ ਸੋਨਾ ਸੋਨਾ ਗਿਰਵੀ।
8-9 ਲੱਖ ਰੁਪਈਆ ਸਾਰਾ ਸਿਰ ਤੇ ਕਰਜ਼ਾ, ਕਿ ਫਸਲ ਮਾਰੀ ਗਈ, ਫਸਲ ਦੇ ਨਾਲ ਸਾਡਾ ਕੋਈ ਸਰਕਲ ਚੱਲੀ ਜਾਂਦਾ ਹੈ। ਕੋਈ ਟੈਨਸ਼ਨਾਂ ਇਹ ਪੈ ਗਈਆਂ ਵੀ ਫਸਲ ਮਾਰੀ ਗਈ ਤੇ ਕੀ ਕਰਾਂਗੇ। ਜ਼ਮੀਨਾਂ ਦੇ ਰੇਟ ਵੀ ਨੇ।
ਕਿੰਨੀ ਕਿੰਨੀ ਜ਼ਮੀਨ ਤੁਹਾਡੇ ਕੋਲ?
ਆਪਣੇ ਕੋਈ 3.5 3.75 ਕਿੱਲੇ।
ਤੇ 3.75 ਕਿੱਲੇ ਜ਼ਮੀਨ 'ਚ ਹੀ ਤੁਸੀਂ ਉਹ ਕਰਦੇ ਹੋ ਠੇਕੇ ਤੇ?
ਹਾਂਜੀ, ਠੇਕੇ ਤੇ ਵੀ ਸਾਡੇ ਕੋਲ 3 ਕਿੱਲੇ ਵੀ ਠੇਕੇ ਤੇ, ਆਦੀ 4 3.75 ਕਿੱਲੇ ਆਪਦੀ ਜ਼ਮੀਨ ਹੈ, 6-7 ਹਾਂਜੀ, ਉਹ ਸਾਰੀ ਫਸਲ ਨੁਕਸਾਨ ਹੋ ਗਈ, ਕੋਈ ਟਹਿਣਾ ਪੈ ਗਈ, ਬੇਨਾ ਕਰਜ਼ਾ ਚੜ੍ਹ ਗਿਆ, ਕੀ ਕਰਾਂ ਅੱਗੇ।
ਤੁਹਾਡੇ ਕੋਲ 7 7.5 ਕਿੱਲੇ ਜ਼ਮੀਨ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਫਿਰੋਜ਼ਪੁਰ ਦੇ ਟੈਂਡੀਵਾਲਾ ਪਿੰਡ ਦੀਆਂ ਇਹ ਤਸਵੀਰਾਂ ਨੇ। ਘਰਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਰਿਐਲਿਟੀ ਚੈੱਕ ਕਰ ਰਹੇ ਹਾਂ। ਕੁਝ ਘਰਾਂ ਦੇ ਵਿੱਚ ਦਰਾਰਾਂ ਆਈਆਂ ਹੋਈਆਂ ਨੇ, ਨੀਹਾਂ ਬਹਿ ਗਈਆਂ। ਤਾਂ ਇਸ ਘਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪਾਣੀ ਇੰਨਾ ਕੁ ਜ਼ਿਆਦਾ ਖੜਿਆ ਤਾਂ ਇਸ ਤਰੀਕੇ ਦੇ ਨਾਲ ਘਰ ਦੇ ਜਿਹੜੇ ਦਰਵਾਜ਼ੇ ਨੇ ਉਹ ਤੱਕ ਗਲ ਗਏ ਹੈਗੇ ਨੇ। ਤਾਂ ਇਸ ਪਰਿਵਾਰ ਦੇ ਦੱਸਣ ਮੁਤਾਬਕ ਜਦੋਂ 2023 ਦੇ ਵਿੱਚ ਹੜ੍ਹ ਆਏ, ਉਸ ਵੇਲੇ ਵੀ ਇਹਨਾਂ ਦੇ ਘਰ ਦਾ ਕਾਫੀ ਨੁਕਸਾਨ ਹੋਇਆ, ਫਸਲ ਦਾ ਕਾਫੀ ਨੁਕਸਾਨ ਹੋਇਆ ਤੇ ਹੁਣ ਕਰਜ਼ਾ ਚੱਕ ਕੇ ਇਹਨਾਂ ਵੱਲੋਂ ਜੋ ਗੁਜ਼ਾਰਾ ਕੀਤਾ ਗਿਆ, ਤਾਂ ਹੁਣ ਅਗਲੀ ਫਸਲ ਜਦੋਂ ਆਏਗੀ ਉਸ ਤੋਂ ਬਾਅਦ ਹੀ ਇਹਨਾਂ ਦਾ ਕੰਮ, ਇਹਨਾਂ ਦੀ ਜ਼ਿੰਦਗੀ ਲੀਹ ਤੇ ਆਵੇਗੀ। ਪਿੰਡ ਟੇਂਡੀਵਾਲਾ ਤੋਂ ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਹੋਣਾ ਦੇ ਨਾਲ The Unmute ਲਈ ਵਰੁਣ ਭੱਟ।